Punjabi network YouTube channel ਦੇ ਉੱਤੇ ਤੁਹਾਡਾ ਸਾਰੇ ਭੈਣਾਂ ਤੇ ਭਰਾਵਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ। ਸਾਰਿਆਂ ਨੂੰ ਜੀ ਆਇਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਸੰਦੀਪ ਸਿੰਘ। ਅੱਜ 21 ਨਵੰਬਰ 2025, ਦਿਨ ਸ਼ੁੱਕਰਵਾਰ, ਟਾਈਮ ਜਿਹੜਾ ਪੰਜਾਬ ਦੇ ਮੁਤਾਬਿਕ ਹੋ ਚੁੱਕਿਆ, ਕਿਉਂਕਿ ਇਸ ਵਕਤ ਆਪਾਂ ਕੈਨੇਡਾ ਦੀ ਧਰਤੀ ਦੇ ਉੱਤੇ ਆ। ਇੱਥੇ ਟਾਈਮ ਕੈਨੇਡਾ ਦਾ ਥੋੜਾ ਪਿੱਛੇ ਹੁੰਦਾ ਪੰਜਾਬ ਨਾਲੋਂ, ਇੱਥੇ ਅਜੇ 20 ਤਰੀਕ ਹੀ ਆ। ਸੋ ਕੈਨੇਡਾ ਦੇ ਵਿੱਚ ਕੀ ਚੱਲ ਰਿਹਾ, ਕੀ ਕੁਝ ਹੋ ਰਿਹਾ? ਮੌਸਮ ਬੇਸ਼ੱਕ ਠੰਡਾ ਹੈ, ਬਾਹਰ ਸਨੋ ਪੈ ਰਹੀ ਆ, ਕਾਫੀ ਠੰਡਾ ਮੌਸਮ ਆ, ਸਰਦ ਮੌਸਮ ਆ। ਬਾਹਰ ਨਿਕਲਣ ਤੋਂ ਪਹਿਲਾਂ ਕਾਫੀ ਕੁਝ ਕੱਪੜਿਆਂ ਦਾ ਬੰਦੋਬਸਤ ਕਰਕੇ ਨਿਕਲਣਾ ਪੈਂਦਾ। ਪਰ ਜਦੋਂ ਗੱਲ ਰੈਫਰੈਂਡਮ ਦੀ ਆਉਂਦੀ ਆ ਤਾਂ ਰੈਫਰੈਂਡਮ ਵਾਲੇ ਪਾਸਿਓਂ ਮਾਹੌਲ ਬੜਾ ਗਰਮ ਹੋਇਆ ਵਾ, ਬੜੀ ਗਹਿਮੋ ਗਹਿਮੀ ਆ। ਓਟਵਾ ਦੇ ਨੇੜੇ ਤੇੜੇ ਜਿੰਨੇ ਵੀ ਗੁਰੂ ਘਰ ਨੇ, ਗੁਰੂ ਘਰਾਂ ਦੇ ਵਿੱਚ ਜਦੋਂ ਜਾਂਦੇ ਆ ਤੇ ਉੱਥੇ ਵੀ ਖਾਲਿਸਤਾਨ ਦੇ ਝੰਡੇ, ਪੋਸਟਰ, ਹਰਦੀਪ ਸਿੰਘ ਨਿੱਝਰ ਦੀਆਂ ਵੱਡੀਆਂ ਵੱਡੀਆਂ ਜਥੇਦਾਰ ਸਾਹਿਬ ਦੀਆਂ ਤਸਵੀਰਾਂ ਤੇ ਰੈਫਰੈਂਡਮ ਦਾ ਪ੍ਰਚਾਰ ਬੜੇ ਜੋਰਾਂ ਸ਼ੋਰਾਂ ਦੇ ਨਾਲ ਨੌਜਵਾਨ ਖੜ ਕੇ ਦੱਸ ਰਹੇ ਨੇ ਆਉਣ ਵਾਲੀਆਂ ਸੰਗਤਾਂ ਨੂੰ ਵੀ ਆਉਣ ਵਾਲੇ ਐਤਵਾਰ ਨੂੰ 23 ਤਰੀਕ ਨੂੰ ਓਟਵਾ ਦੇ ਵਿੱਚ ਵੋਟਾਂ ਪੈਣ ਵਾਲੀਆਂ। ਸੋ ਕਹਿਣ ਤੋਂ ਭਾਵ ਕਿ ਰੈਫਰੈਂਡਮ ਵਾਲੇ ਪਾਸੇ ਮਾਹੌਲ ਪੂਰਾ ਗਰਮ ਆ। ਤੇ ਉਹਦੇ ਨਾਲ ਨਾਲ ਕੈਨੇਡਾ ਦੀ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਵੀ ਜਦੋਂ ਆਪਾਂ ਦੇਖਦੇ ਹਾਂ ਵੀ ਕੀ ਚੱਲ ਰਿਹਾ ਹੈ, ਤਾਂ ਉੱਥੇ ਵੀ ਜਿਹੜਾ ਖਾਲਿਸਤਾਨ ਨੂੰ ਲੈ ਕੇ ਬੇਸ਼ੱਕ ਕਾਫੀ ਗੱਲਾਂ ਨਿਕਲ ਕੇ ਸਾਹਮਣੇ ਨਹੀਂ ਆਉਂਦੀਆਂ ਹੁੰਦੀਆਂ, ਪਰ ਜੋ ਕੁਝ ਚੱਲ ਰਿਹਾ ਹੈ, ਜਿਹੋ ਜਿਹੀਆਂ ਬਿਆਨਬਾਜ਼ੀਆਂ ਹੋ ਰਹੀਆਂ, ਨਿਕਲ ਕੇ ਸਾਹਮਣੇ ਆ ਰਹੀਆਂ, ਲੱਗਦਾ ਹੈ ਕਿ ਅੰਦਰ ਖਾਤੇ ਉੱਥੇ ਵੀ ਬੜਾ ਕੁਝ ਚੱਲ ਰਿਹਾ ਹੈ। ਉੱਥੇ ਕੀ ਚੱਲਦਾ ਹੈ ਉਹ ਆਪਾਂ ਸੋਚ ਸਕਦੇ ਹਾਂ ਵੀ ਮਾਰਕ ਕਾਰਨੀ ਵਰਗਿਆਂ ਨੂੰ ਬਿਆਨ ਕਿਉਂ ਦੇਣੇ ਪਏ ਜਾ ਰਹੇ ਨੇ। ਸੋ ਗੱਲਬਾਤ ਕਰਾਂਗੇ ਆਪਾਂ ਸਾਰੀ। ਸਭ ਤੋਂ ਪਹਿਲਾਂ 18 ਤਰੀਕ ਨੂੰ, ਲੰਘੀ 18 ਤਰੀਕ ਨੂੰ ਕੈਨੇਡਾ ਦੀ ਰਾਜਧਾਨੀ ਓਟਵਾ ਦੇ ਵਿੱਚ ਬੜਾ ਵੱਡਾ ਇੱਕ ਪ੍ਰੋਟੈਸਟ ਸਿੱਖਾਂ ਦੇ ਵੱਲੋਂ ਕੀਤਾ ਗਿਆ, ਕਿਉਂਕਿ 18 ਤਰੀਕ ਹਰਦੀਪ ਸਿੰਘ ਨਿੱਝਰ ਦਾ ਕਤਲ ਆ ਜਿਹੜਾ, ਉਹ 18 ਜੂਨ 2023 ਨੂੰ ਕੀਤਾ ਜਾਂਦਾ। ਤੇ ਹਰ ਮਹੀਨੇ ਦੀ 18 ਤਰੀਕ ਨੂੰ ਕੈਨੇਡਾ ਦੇ ਸਿੱਖਾਂ ਦੇ ਵੱਲੋਂ ਇੱਕ ਰੋਸ ਪ੍ਰਦਰਸ਼ਨ, ਇੱਕ ਪ੍ਰੋਟੈਸਟ ਕੀਤਾ ਜਾਂਦਾ ਹਰ ਮਹੀਨੇ ਦੀ 18 ਤਰੀਕ ਨੂੰ। ਇਹ ਜ਼ਰੂਰੀ ਕਿਉਂ ਨੇ? ਇਹ ਕਿਉਂ ਜ਼ਰੂਰੀ ਨੇ ਪ੍ਰੋਟੈਸਟ ਕਰਨੇ? ਇਹ ਕੋਈ ਸੌਖਾ ਕੰਮ ਨਹੀਂ ਹੁੰਦਾ ਵੀ ਹਰ ਮਹੀਨੇ ਦੀ 18 ਤਰੀਕ ਨੂੰ ਪ੍ਰੋਟੈਸਟ ਕਰਨਾ, ਕਿਉਂਕਿ ਦੂਰ ਦੁਰਾਡੇ ਆਉਣਾ ਸੰਗਤ ਨੇ, ਗੈਦਰਿੰਗ ਕਰਨੀ, ਫਿਰ ਇਕੱਠੇ ਹੋਣਾ, ਜਾਣਾ। ਸੋ ਸਾਲ ਦੇ ਵਿੱਚ ਇੱਕ ਅੱਧਾ ਪ੍ਰੋਗਰਾਮ ਹੋਵੇ ਤਾਂ ਆਪਾਂ ਸਮਝ ਸਕਦੇ ਹਾਂ ਵੀ ਕੋਈ ਵੱਡੀ ਗੱਲ ਨਹੀਂ, ਪਰ ਹਰ ਮਹੀਨੇ ਪ੍ਰੋਗਰਾਮ ਦੇਣੇ, ਉਲੀਕਣੇ, ਪਹਿਰਾ ਦੇਣਾ ਇਹਨਾਂ ਚੀਜ਼ਾਂ ਦੇ ਉੱਤੇ ਇੱਕ ਬਹੁਤ ਵੱਡਾ ਇੱਕ ਜਜ਼ਬਾ ਚਾਹੀਦਾ ਇਹਨਾਂ ਚੀਜ਼ਾਂ ਵਾਸਤੇ। ਸੋ ਜਜ਼ਬੇ ਦੀ ਕੋਈ ਕਮੀ ਨਹੀਂ, ਜਜ਼ਬੇ ਦੀ ਕੋਈ ਘਾਟ ਨਹੀਂ ਇੱਥੇ ਦੇਖਣ ਨੂੰ ਮਿਲਦੀ ਆ ਨੌਜਵਾਨਾਂ ਦੇ ਵਿੱਚ। ਤੇ ਜਿਹੜੇ ਪੁਰਾਣੇ ਬਜ਼ੁਰਗ ਵੀ ਇਸ ਕੈਂਪੇਨ ਦੇ ਨਾਲ ਜੁੜੇ ਹੋਏ ਆ, ਪੰਜਾਬ ਦੀ ਆਜ਼ਾਦੀ ਨਾਲ ਜੁੜੇ ਹੋਏ ਆ, ਜਦੋਂ ਉਹਨਾਂ ਦੇ ਨਾਲ ਵੀ ਗੱਲਾਂ ਬਾਤਾਂ ਕਰਦੇ ਆ ਤਾਂ ਬੇਸ਼ੱਕ ਉਹਨਾਂ ਦੇ ਚਿਹਰਿਆਂ ਤੋਂ ਤਾਂ ਲੱਗਦਾ ਹੈ ਕਿ ਉਹ ਬਜ਼ੁਰਗ ਹੋ ਚੁੱਕੇ ਨੇ, ਪਰ ਉਹਨਾਂ ਦਾ ਜੋਸ਼ ਆ ਜਿਹੜਾ, ਕਿਸੇ 18-19 ਸਾਲ ਦੇ ਨੌਜਵਾਨ ਵਰਗਾ ਜੋਸ਼ ਆ। ਜਦੋਂ ਨਾਅਰੇ ਲੱਗਦੇ ਨੇ, ਜੈਕਾਰੇ ਲੱਗਦੇ ਨੇ, ਤਾਂ ਸਰੀਰ ਦੀ ਸਾਰੀ ਐਨਰਜੀ ਇਕੱਠੀ ਕਰਕੇ ਉਹ ਆਪਣੇ ਜੈਕਾਰਿਆਂ ਦੇ ਰੂਪ ਦੇ ਵਿੱਚ ਉਹ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਇਹ ਪਿਛਲੇ 18 ਤਰੀਕ ਨੂੰ ਦੇਖਿਆ ਗਿਆ, ਜਦੋਂ ਇੰਡੀਅਨ ਕੌਂਸਲੇਟ ਦੇ ਮੂਹਰੇ ਖੜ੍ਹ ਕੇ ਪ੍ਰੋਟੈਸਟ ਹੋ ਰਿਹਾ ਸੀ, ਨਾਅਰੇ ਲੱਗ ਰਹੇ ਸੀ, ਤਾਂ ਨੌਜਵਾਨਾਂ ਨੇ ਤਾਂ ਨਾਅਰੇ ਲਾਉਣੇ ਆ, ਪਰ ਉੱਥੇ ਸਾਡੇ ਜਿਹੜੇ ਪੁਰਾਣੇ ਸੰਘਰਸ਼ੀ ਯੋਧੇ ਨੇ, ਉਹ ਵੀ ਬੜੇ ਜ਼ੋਰ ਸ਼ੋਰ ਨਾਲ ਨਾਅਰੇ ਲਾ ਰਹੇ ਸੀ। ਇੰਨਾ ਕੁ ਜ਼ੋਰ ਵੀ ਸਰੀਰ ਦੀ ਸਾਰੀ ਐਨਰਜੀ ਲਾ ਕੇ ਵੀ ਸਾਡੀ ਆਵਾਜ਼ ਆ ਜਿਹੜੀ ਕੌਮ ਦੀ ਆਵਾਜ਼, ਉਹ ਕੌਂਸਲੇਟਾਂ ਦੇ ਵਿੱਚ ਹੀਟ ਦੇ ਵਿੱਚ ਬੈਠੇ ਉਹਨਾਂ ਕਰਿੰਦਿਆਂ ਤਾਈਂ ਪਹੁੰਚੇ ਜ਼ਰੂਰ ਵੀ ਬਾਹਰ ਕੀ ਹੋ ਰਿਹਾ। ਤੇ ਜਿੰਨੇ ਵੀ ਨੇੜੇ ਹੋਰ ਵੀ ਪਬਲਿਕ ਜਾ ਰਹੀ ਸੀ, ਗੋਰੇ ਜਾ ਰਹੇ ਸੀ, ਉਹ ਵੀ ਦੇਖ ਰਹੇ ਸੀ ਵੀ ਕੀ ਹੋ ਰਿਹਾ ਹੈ। ਇਹਦੇ ਨਾਲ ਨਾਲ ਇੰਡੀਅਨ ਕੌਂਸਲੇਟ ਦੇ ਵਿੱਚ ਜਿਹੜਾ ਇੱਕ ਤਿਰੰਗਾ ਝੰਡਾ ਇਹਨਾਂ ਦਾ ਲਾਇਆ ਹੁੰਦਾ, ਹਮੇਸ਼ਾ ਝੂਲਦਾ ਰਹਿੰਦਾ ਜਿਹੜਾ, ਪਰ ਜਦੋਂ ਪ੍ਰੋਟੈਸਟ ਕਰਨ ਉੱਥੇ ਗਏ ਆ ਤੇ ਉੱਥੇ ਝੰਡਾ ਮੌਜੂਦ ਨਹੀਂ ਸੀ। ਪਤਾ ਕੀਤਾ, ਨਾਲ ਦਿਆਂ ਸਿੰਘਾਂ ਨੂੰ ਪੁੱਛਿਆ ਵੀ ਇਹ ਝੰਡਾ ਕਿਉਂ ਨਹੀਂ ਗਾ, ਵੀ ਕੌਂਸਲੇਟਾਂ ਦੇ ਮੂਹਰੇ ਤਾਂ ਇਹਨਾਂ ਦਾ ਝੰਡਾ ਜ਼ਰੂਰ ਲੱਗਿਆ ਹੁੰਦਾ। ਉਹ ਕਹਿੰਦਾ ਵੀ ਗੱਲ ਏਦਾਂ ਕਿ ਜਦੋਂ ਆਪਾਂ ਪ੍ਰੋਟੈਸਟ ਕਰਨ ਇੱਥੇ ਆਉਣੇ ਆ ਤੇ ਇਹ ਝੰਡਾ ਆਪਣਾ ਲਾਹ ਲੈਂਦੇ ਨੇ। ਕਾਰਨ ਪੁੱਛਿਆ ਵੀ ਝੰਡਾ ਕਿਉਂ ਲਾਹੁੰਦੇ ਨੇ? ਤੇ ਕਹਿੰਦਾ ਇਹਨਾਂ ਨੂੰ ਡਰ ਆ ਕਿਸੇ ਚੀਜ਼ ਦਾ ਵੀ ਸਾਡਾ ਝੰਡਾ, ਹਾਲਾਂਕਿ ਉਹ ਜਿਹੜਾ ਝੰਡਾ ਲੱਗਿਆ ਹੋਇਆ ਤਿਰੰਗਾ, ਉਹ ਕੌਂਸਲੇਟ ਦੀ ਜਿਹੜਾ ਅੰਦਰਲਾ ਹਿੱਸਾ ਨਾ, ਫੈਂਸ ਲੱਗੀ ਹੋਈ ਹੈ, ਉੱਥੇ ਜੰਗਲਾ ਜਿਹਾ ਇੱਕ ਲੱਗਿਆ ਹੋਇਆ, ਉਹਦੇ ਅੰਦਰ ਲੱਗਿਆ ਹੋਇਆ, ਉਹਨੂੰ ਆਪਾਂ ਅੰਦਰ ਜਾ ਵੀ ਨਹੀਂ ਸਕਦੇ, ਪਰ ਫਿਰ ਵੀ ਉਹ ਆਪਣਾ ਝੰਡਾ ਲਾਹ ਦਿੰਦੇ ਨੇ। ਮੈਂ ਪੁੱਛਿਆ ਵੀ ਇਹਦਾ ਕੀ ਕਾਰਨ ਆ? ਉਹ ਸਿੰਘ ਕਹਿੰਦਾ ਕਾਰਨ ਇਹ ਆ ਕਿ ਆਪਣਾ ਜਿਹੜੇ ਖਾਲਿਸਤਾਨ ਦੇ ਝੰਡੇ ਹੁੰਦੇ ਆ ਜਿਹੜੇ, ਸਿੰਘ ਕੀ ਕਰਦੇ ਆ ਕਿ ਆਪਣਾ ਝੰਡਾ ਉਹ ਤਿਰੰਗੇ ਨਾਲੋਂ ਵੀ ਉੱਚਾ ਜਾ ਰਿਹਾ ਹੁੰਦਾ, ਤੇ ਉਹ ਭਾਰਤ ਨੂੰ ਇਹ ਲੱਗਦਾ ਵੀ ਸਾਡੇ ਤਿਰੰਗੇ ਦੀ ਹੇਠੀ ਹੋ ਗਈ ਜਾਂ ਉਹ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰਦੇ ਆ। ਸੋ ਉਹਨਾਂ ਨੇ ਹੁਣ ਇਹ ਤਰੀਕਾ ਇਖਤਿਆਰ ਕੀਤਾ ਵੀ ਜਦੋਂ ਵੀ ਇਹ ਪ੍ਰੋਟੈਸਟ ਕਰਨ ਆਉਂਦੇ ਖਾਲਿਸਤਾਨੀ, ਤਾਂ ਉਹ ਆਪਣਾ ਝੰਡਾ ਜਿਹੜਾ ਪਹਿਲਾਂ ਹੀ ਲਾਹ ਲੈਂਦੇ ਨੇ। ਸੋ ਕੌਂਸਲੇਟ ਦੇ ਜਿਹੜੇ ਪੋਲ ਦੇ ਉੱਤੇ ਤਿਰੰਗਾ ਝੰਡਾ ਸਾਨੂੰ ਦੇਖਣ ਨੂੰ ਨਹੀਂ ਮਿਲਦਾ ਜਦੋਂ ਜਦੋਂ ਵੀ ਇੱਥੇ ਖਾਲਿਸਤਾਨੀ ਪ੍ਰੋਟੈਸਟ ਕਰਦੇ ਨੇ। ਸੋ ਲੰਘੀ 18 ਤਰੀਕ ਨੂੰ ਬੜੀ ਵੱਡੀ ਗਿਣਤੀ ਦੇ ਵਿੱਚ ਇੰਡੀਅਨ ਕੌਂਸਲੇਟ ਦੇ ਮੂਹਰੇ ਪ੍ਰੋਟੈਸਟ ਹੋਇਆ ਤੇ ਉੱਥੋਂ ਫਿਰ ਪੈਦਲ ਚਾਲੇ ਪਾਏ ਗਏ ਨੇ, ਚਾਲੇ ਪਾਏ ਗਏ ਨੇ ਕੈਨੇਡੀਅਨ ਪਾਰਲੀਮੈਂਟ ਵੱਲ ਨੂੰ। ਕਾਫੀ ਪੌਣੇ ਘੰਟੇ ਦਾ ਰਸਤਾ ਸੀ ਤਕਰੀਬਨ। ਠੰਡ ਬੜੀ ਜ਼ਿਆਦਾ ਸੀ, ਪਰ ਜਦੋਂ ਆਪਾਂ ਗੱਲ ਕੀਤੀ ਹੈ ਕਿ ਖਾਲਿਸਤਾਨੀਆਂ ਦੇ ਨਾਅਰਿਆਂ ਤੇ ਜੈਕਾਰਿਆਂ ਦਾ ਇੰਨਾ ਕੁ ਜੋਸ਼, ਇੰਨੀ ਕੁ ਗਰਮੀ ਹੁੰਦੀ ਆ, ਸੋ ਠੰਡ ਤਾਂ ਕਿਸੇ ਨੂੰ ਨਹੀਂ ਲੱਗ ਰਹੀ ਸੀ। ਸਾਰਿਆਂ ਨੇ ਪੈਦਲ ਜਿਹੜਾ ਹੱਥਾਂ 'ਚ ਝੰਡੇ ਫੜ ਕੇ, ਹਰਦੀਪ ਸਿੰਘ ਨਿੱਝਰ ਦੇ ਜਿਹੜੇ ਬੋਰਡ ਹੱਥ ਵਿੱਚ ਫੜ ਕੇ ਇੰਡੀਅਨ ਕੌਂਸਲੇਟ ਤੋਂ ਲੈ ਕੇ ਕੈਨੇਡਾ ਦੀ ਪਾਰਲੀਮੈਂਟ ਤੱਕ ਜਿਹੜਾ ਪੈਦਲ ਮਾਰਚ ਕੀਤਾ ਤੇ ਰਸਤੇ ਦੇ ਵਿੱਚ ਕਾਫੀ ਕੁਛ ਸੀ ਦੇਖਣ ਵਾਲਾ। ਜਦੋਂ ਮੈਂ ਦੇਖ ਰਿਹਾ ਸੀ, ਚਾਈਨੀਜ਼ ਕੌਂਸਲੇਟ ਦੇ ਮੂਹਰ ਦੀ ਲੰਘੇ, ਖਾਲਿਸਤਾਨ ਦੇ ਨਾਅਰੇ ਲੱਗ ਰਹੇ ਸੀ, ਝੰਡੇ ਖੱਟੇ ਜਦੋਂ ਦੇਖੇ ਤਾਂ ਕੌਂਸਲੇਟਾਂ ਦੇ ਵਿੱਚੋਂ ਨਾ ਮੈਂ ਦੇਖ ਰਿਹਾ ਸੀ ਦਰਵਾਜ਼ਾ ਖੁੱਲ੍ਹਿਆ, ਚੀਨੇ ਲੋਕ ਬਾਹਰ ਆਏ, ਕਾਫੀ ਟਾਈਮ ਖੜ੍ਹੇ ਰਹੇ, ਫੋਟੋ ਵਗੈਰਾ ਖਿੱਚੀਆਂ ਉਹਨਾਂ ਨੇ, ਅੰਦਰ ਚਲੇ ਗਏ। ਸੋ ਕਹਿਣ ਤੋਂ ਭਾਵ ਕਿ ਇਹ ਜਿਹੜੀਆਂ ਰਿਪੋਰਟਾਂ ਹੁੰਦੀਆਂ, ਉੱਥੋਂ ਆਪਦੇ ਉਹ ਦਫ਼ਤਰਾਂ ਤੋਂ ਹੀ ਪਹੁੰਚਦੀਆਂ ਕਰਨਗੇ ਵੀ ਕੈਨੇਡਾ ਦੇ ਵਿੱਚ ਆਹ ਕੁਝ ਚੱਲ ਰਿਹਾ ਇਸ ਵਕਤ, ਆਹ ਬਾਹਰਲੀ ਸਿਚੁਏਸ਼ਨ ਆ। ਉਦੋਂ ਬਾਅਦ ਜਦੋਂ ਅਮਰੀਕਨ ਕੌਂਸਲੇਟ ਦੇ ਮੂਹਰ ਦੀ ਵੀ ਲੰਘੇ ਤਾਂ ਉਹਨਾਂ ਨੇ ਵੀ ਜਿਹੜੀਆਂ ਬਾਹਰ ਨਿਕਲ ਕੇ ਸਿਚੁਏਸ਼ਨ ਦਾ ਜਿਹੜਾ ਜਾਇਜ਼ਾ ਲਿਆ। ਸੋ ਕਹਿਣ ਤੋਂ ਭਾਵ ਕਿ ਜਿੰਨੀਆਂ ਵੀ ਕੌਂਸਲੇਟਾਂ ਸੀਗੀਆਂ ਉਸ ਰਸਤੇ ਦੇ ਵਿੱਚ, ਤਕਰੀਬਨ ਸਾਰਿਆਂ ਤੇ ਇਹ ਸੁਨੇਹਾ ਪਹੁੰਚਿਆ ਕਿ ਕੈਨੇਡਾ ਦੀ ਧਰਤੀ ਦੇ ਉੱਤੇ ਕੀ ਚੱਲ ਰਿਹਾ। ਉਸ ਤੋਂ ਬਾਅਦ ਕੈਨੇਡੀਅਨ ਪਾਰਲੀਮੈਂਟ ਦੇ ਮੂਹਰੇ ਖੜ੍ਹ ਕੇ ਤਕਰੀਬਨ ਘੰਟਾ ਡੇਢ ਘੰਟਾ ਉੱਥੇ ਨਾਅਰਿਆਂ ਦੇ ਨਾਲ, ਜੈਕਾਰਿਆਂ ਦੇ ਨਾਲ ਆਪਣਾ ਇੱਕ ਮੈਸੇਜ ਆ ਜਿਹੜਾ ਉੱਥੇ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਮੌਜੂਦ ਸੀ, ਦਫ਼ਤਰਾਂ ਦੇ ਵਿੱਚ ਦੱਸ ਰਹੇ ਸੀ ਵੀ ਉੱਥੇ ਨੇ, ਉਹ ਮੌਜੂਦ ਨੇ ਇਸ ਵਕਤ। ਸੋ ਕੋਸ਼ਿਸ਼ ਕੀਤੀ ਗਈ ਆ ਨਾਅਰਿਆਂ ਤੇ ਜੈਕਾਰਿਆਂ ਦੇ ਨਾਲ ਇਹ ਮੈਸੇਜ, ਇਹ ਸੁਨੇਹਾ ਮੌਜੂਦਾ ਕੈਨੇਡਾ ਦੀ ਗੌਰਮੈਂਟ ਤੱਕ ਪਹੁੰਚਾਉਣ ਦੀ ਵੀ ਸਾਡਾ ਮਸਲਾ ਕੀ ਆ, ਸਾਡਾ ਚੱਲ ਕੀ ਰਿਹਾ ਹੈ। ਜਸਟਿਨ ਟਰੂਡੋ ਨੇ ਸਿੱਖਾਂ ਦੀ ਗੱਲ ਕੀਤੀ, ਜਿਹੜੇ ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਗੱਲਬਾਤ ਕੀਤੀ, ਪਰ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਆ ਮਾਰਕ ਕਾਰਨੀ ਦੀ, ਇਹਨਾਂ ਦੀ ਜਿਹੜੀ ਪਾਲਿਸੀ ਆ ਭਾਰਤ ਦੇ ਨਾਲ ਵਧੀਆ ਸੰਬੰਧ ਬਣਾਉਣ ਦੀ ਗੱਲਬਾਤ ਕਰਦੇ ਆ, ਪਰ ਇਹ ਜਿਹੜੇ ਪ੍ਰੋਟੈਸਟ ਆਪਣੇ ਹੋ ਰਹੇ ਨੇ, ਇਹ ਕਿਉਂ ਜ਼ਰੂਰੀ ਆ, ਇਹਨਾਂ ਦਾ ਮਕਸਦ ਕੀ ਆ? ਸੋ ਦੇਖੋ, ਮਕਸਦ ਇਹ ਆ ਕਿ ਇਸ ਵਕਤ ਜਿਹੜੇ ਆਪਾਂ ਸਟੇਟਲੈਸ ਤੇ ਹੋਮਲੈਸ ਕੌਮ ਆ, ਸੋ ਆਪਣੇ ਕੋਲੇ ਆਪਣੀ ਆਵਾਜ਼ ਦੁਨੀਆ ਤੱਕ ਪਹੁੰਚਾਉਣ ਦਾ ਇੱਕ ਜਿਹੜਾ ਰਸਤਾ ਹੈ ਉਹ ਇਹੀ ਆ ਕਿ ਪ੍ਰੋਟੈਸਟ ਕਰਕੇ। ਜੇ ਮਾਰਕ ਕਾਰਨੀ ਦੀ ਗੌਰਮੈਂਟ, ਇਹਨਾਂ ਦੀ ਇਹ ਸੋਚ ਆ, ਇਹ ਪਾਲਿਸੀ ਆ ਕਿ ਵਧੀਆ ਸੰਬੰਧ ਬਣਾ ਲੈਣੇ ਚਾਹੀਦੇ ਭਾਰਤ ਦੇ ਨਾਲ, ਤਾਂ ਆਪਾਂ ਇਹ ਅਹਿਸਾਸ ਇਹ ਦੱਸ ਰਹੇ ਹਾਂ, ਸੁਨੇਹਾ ਦੇ ਰਹੇ ਹਾਂ ਉਹਨਾਂ ਨੂੰ ਵੀ ਹਰਦੀਪ ਸਿੰਘ ਨਿੱਜਰ ਜਿਹੜਾ ਤੁਹਾਡਾ ਸਿਟੀਜ਼ਨ ਸੀ, ਤੁਹਾਡਾ ਨਾਗਰਿਕ ਸੀ, ਉਹਦਾ ਕਤਲ ਹੋਇਆ ਇਸ ਧਰਤੀ ਦੇ ਉੱਤੇ। ਤੁਸੀਂ ਉਸ ਕਤਲ ਨੂੰ ਜਾਂ ਜੋ ਮਾਹੌਲ ਹੁਣ ਕੈਨੇਡਾ ਦੇ ਵਿੱਚ ਬਣਿਆ ਹੋਇਆ, ਮਾਰਕ ਕਾਰਨੀ ਦੀ ਗੌਰਮੈਂਟ ਦੇ ਵੱਲੋਂ ਵੀ ਬਿਆਨ ਆ ਰਹੇ ਨੇ ਵੀ ਇਹਦੇ ਪਿੱਛੇ ਕੌਣ ਆ, ਵੀ ਇਹ ਸਾਰਾ ਕੁਝ ਜਿਹੜਾ ਕੈਨੇਡਾ ਦੀ ਸੋਵਰੇਨਟੀ ਚੈਲੰਜ ਹੋ ਰਹੀ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ, ਇਹ ਸ਼ਹਾਦਤਾਂ ਨੂੰ ਤੁਸੀਂ, ਜੋ ਕਤਲ ਹੋ ਰਹੇ ਨੇ ਇਸ ਧਰਤੀ ਦੇ ਉੱਤੇ, ਉਹਨਾਂ ਨੂੰ ਤੁਸੀਂ ਕਾਰਪੇਟ ਦੇ ਹੇਠਾਂ ਦੱਬ ਕੇ ਤੁਸੀਂ ਵਧੀਆ ਸੰਬੰਧ ਕਿਸ ਤਰੀਕੇ ਨਾਲ ਬਣਾ ਸਕਦੇ ਹੋ? ਸੋ ਇਹਦੇ ਉੱਤੇ ਪਿਛਲੇ ਦਿਨੀਂ ਮਾਰਕ ਕਾਰਨੀ ਦਾ ਇੱਕ ਬਿਆਨ ਵੀ ਆਇਆ 4 ਕੁ ਦਿਨ ਪਹਿਲਾਂ। ਉਹਨਾਂ ਨੇ ਪਾਰਲੀਮੈਂਟ ਵਿੱਚ ਖੜ੍ਹ ਕੇ ਗੱਲ ਕਹੀ ਆ ਕਿ ਜਿਹੜੇ ਖਾਲਿਸਤਾਨ ਦੀ ਗੱਲ ਆ, ਖਾਲਿਸਤਾਨ ਦਾ ਮਸਲਾ, ਇਹ ਸਿੱਖ ਜੇ ਇੱਥੇ ਗੱਲਬਾਤ ਕਰਦੇ ਆ, ਆਪਣੇ ਪ੍ਰੋਟੈਸਟ ਕਰਦੇ ਆ, ਆਪਣੀ ਆਵਾਜ਼ ਬੁਲੰਦ ਕਰਦੇ ਆ, ਤਾਂ ਇਹ ਸਿੱਖਾਂ ਦਾ ਜਿਹੜਾ ਰਾਈਟ ਆ, ਸਿੱਖਾਂ ਦਾ ਹੱਕ ਆ। ਸਿੱਖ ਆਪਦੀ ਗੱਲਬਾਤ ਖਾਲਿਸਤਾਨ ਦੀ ਇੱਥੇ ਬਿਲਕੁਲ ਕਰ ਸਕਦੇ ਆ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਰ ਸਕਦੇ ਆ। ਸੋ ਉਹਨਾਂ ਨੇ ਕਿਊਬਿਕ ਦੀ ਗੱਲ ਵੀ ਕੀਤੀ ਹੈ ਕਿ ਜਿਵੇਂ ਕਿਊਬਿਕ ਵਾਲੇ ਵੀ ਕੈਨੇਡਾ ਤੋਂ ਅਲੱਗ ਹੋਣਾ ਚਾਹੁੰਦੇ ਆ, ਜੇ ਉਹ ਗੱਲ ਕਰ ਸਕਦੇ ਆ ਤਾਂ ਅਸੀਂ ਸਿੱਖਾਂ ਨੂੰ ਕਿਵੇਂ ਰੋਕ ਸਕਦੇ ਆ? ਸਾਡੀ ਪਾਰਲੀਮੈਂਟ ਦੇ ਵਿੱਚ ਕਿਊਬਿਕ ਵਾਲੇ ਨਾਲ ਬੈਠੇ ਨੇ, ਸਾਡੀਆਂ ਸੀਟਾਂ ਦੇ ਨਾਲ ਬੈਠੇ ਨੇ।
ਤੇ ਅਸੀਂ ਉਹਨਾਂ ਨਾਲ ਕੋਈ ਭੇਦ ਭਾਵ ਜਾਂ ਕੋਈ ਅੱਤਵਾਦੀ ਦਾ ਟੈਗ ਨਹੀਂ ਲੱਗਿਆ ਹੋਇਆ ਉਹਨਾਂ ਤੇ। ਸੋ ਜੇ ਕਿਊਬਿਕ ਦੇ ਲੋਕ ਕੈਨੇਡਾ ਤੋਂ ਅਲੱਗ ਹੋਣ ਦੀ ਗੱਲ ਕਰਦੇ ਆ, ਆਪਣੇ ਰੈਫਰੈਂਡਮ ਦੀ ਗੱਲਬਾਤ ਕਰਦੇ ਆ, ਉਹਨਾਂ ਦਾ ਹੱਕ ਆ, ਉਹਨਾਂ ਦਾ ਰਾਈਟ ਆ। ਜਿਸ ਤਰ੍ਹਾਂ ਕਿਊਬਿਕ ਦੇ ਲੋਕਾਂ ਦਾ ਹੱਕ ਆ, ਉਸੇ ਤਰ੍ਹਾਂ ਕੈਨੇਡਾ ਦੇ ਜਿਹੜੇ ਲੋਕ ਨੇ, ਸਿੱਖ ਨੇ, ਉਹਨਾਂ ਦਾ ਵੀ ਹੱਕ ਆ, ਉਹ ਵੀ ਆਪਣੀ ਆਜ਼ਾਦੀ ਦੀ, ਆਪਣੀ ਫਰੀਡਮ ਦੀ ਗੱਲਬਾਤ ਕਰ ਸਕਦੇ ਆ। ਹੁਣ ਗੱਲ ਇਹ ਆ ਕਿ ਮਾਰਕ ਕਾਰਨੀ ਨੂੰ ਖਾਲਿਸਤਾਨ ਦੇ ਉੱਤੇ ਕਿਉਂ ਬਿਆਨ ਦੇਣਾ ਪਿਆ? ਇਹ ਤੋਂ ਇੱਕ ਚੀਜ਼ ਤਾਂ ਸਿੱਧ ਆ, ਇੱਕ ਚੀਜ਼ ਤਾਂ ਆਪਾਂ ਸਮਝਦੇ ਹਾਂ ਚੀਜ਼ ਨੂੰ ਵੀ ਅੰਦਰ ਖਾਤੇ ਬਹੁਤ ਕੁਝ ਚੱਲ ਰਿਹਾ ਹੈ, ਬੜਾ ਕੁਝ ਚੱਲ ਰਿਹਾ ਹੈ। ਜਿਹੜੇ 23 ਤਰੀਕ ਨੂੰ ਵੋਟਾਂ ਪੈਣੀਆਂ, ਉਸ ਜਗ੍ਹਾ ਨੂੰ ਵੀ ਕੈਂਸਲ ਕਰਾਉਣ ਵਾਸਤੇ, ਜਿਵੇਂ ਆਸਟ੍ਰੇਲੀਆ ਦੇ ਵਿੱਚ ਆਪਣੇ ਕਿੰਨੇ ਜਿਹੜੇ ਵੈਨਿਊ ਆ ਉਹ ਕੈਂਸਲ ਕਰਵਾਏ ਗਏ ਸੀ। ਬੜਾ ਕੁਝ ਪ੍ਰਚਾਰਿਆ ਗਿਆ ਸੀ ਵੀ ਦੇਖੋ ਜੀ, ਇੱਥੇ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ ਆ, ਇੰਨੀ ਇਕੱਠ ਹੋਊਗਾ, ਇੱਥੇ ਕੁਝ ਵੀ ਹੋ ਸਕਦਾ। ਆਸਟ੍ਰੇਲੀਆ ਦੇ ਵਿੱਚ ਕਾਫੀ ਆਪਣੇ ਜਿਹੜੇ ਵੈਨਿਊ ਆ ਉਹ ਕੈਂਸਲ ਕਰਾਏ ਗਏ ਸੀ। ਸੋ ਇਹ ਤਰੀਕਾ ਹਰ ਜਗ੍ਹਾ ਤੇ ਵਰਤਿਆ ਜਾ ਰਿਹਾ ਹੈ। ਸੋ ਮਾਰਕ ਕਾਰਨੀ ਦੇ ਵੱਲੋਂ ਖਾਲਿਸਤਾਨ ਦੇ ਉੱਤੇ ਇਹ ਇਹਨਾਂ ਦਿਨਾਂ ਦੇ ਵਿੱਚ ਰੈਫਰੈਂਡਮ ਤੋਂ ਕੁਝ ਦਿਨ ਪਹਿਲਾਂ ਬਿਆਨ ਆਉਣਾ, ਸੋ ਇੱਕ ਚੀਜ਼ ਤਾਂ ਸਿੱਧ ਆ ਇੱਥੋਂ ਕਿ ਜਿਹੜਾ ਕੁਛ ਨਾ ਕੁਛ ਬਿਹਾਈਂਡ ਦਾ ਸੀਨ ਚੱਲ ਰਿਹਾ ਹੈ ਖਾਲਿਸਤਾਨ ਨੂੰ ਲੈ ਕੇ। ਉਹ ਗੱਲਾਂ ਪਬਲਿਕ ਦੇ ਵਿੱਚ ਆਪਣੇ ਚ ਨਿਕਲ ਕੇ ਸਾਹਮਣੇ ਨਹੀਂ ਆ ਰਹੀਆਂ, ਪਰ ਮਾਰਕ ਕਾਰਨੀ ਨੂੰ ਜ਼ਰੂਰ ਇਹਦੇ ਤੇ ਬਿਆਨ ਦੇਣਾ ਪਿਆ ਵੀ ਅਸੀਂ ਬਿਲਕੁਲ ਖਾਲਿਸਤਾਨੀਆਂ ਨੂੰ ਰੋਕ ਨਹੀਂ ਸਕਦੇ, ਇਹ ਇਹਨਾਂ ਦਾ ਰਾਈਟ ਆ, ਇਹਨਾਂ ਦਾ ਹੱਕ ਆ। ਸੋ 18 ਤਰੀਕ ਨੂੰ ਜਿਹੜਾ ਪ੍ਰੋਟੈਸਟ ਹੋਇਆ, ਉਹਦੇ ਵਿੱਚ ਵੀ ਪੁਲਿਸ ਪ੍ਰੋਟੈਕਟ ਕਰ ਰਹੀ ਸੀ ਮੁਜ਼ਾਹਰਾ ਪ੍ਰੋਟੈਸਟ ਕਰਨ ਵਾਲੇ ਸਿੰਘਾਂ ਨੂੰ। ਦੱਸ ਰਹੇ ਸੀ ਹੁਣ ਇੱਥੋਂ ਰੈੱਡ ਲਾਈਟ ਦੇ ਉੱਤੋਂ ਉਹ ਖੁਦ ਕ੍ਰਾਸ ਕਰਾ ਰਹੇ ਸੀ, ਟ੍ਰੈਫਿਕ ਨੂੰ ਰੋਕ ਕੇ ਵੀ ਲੰਘ ਆਓ ਕਰਾਂ ਦੀ। ਸੋ ਇੱਥੇ ਹੁਣ ਜਿਵੇਂ ਭਾਰਤ ਚਾਹੁੰਦਾ ਏ, ਭਾਰਤ ਵਾਲਾ ਸਿਸਟਮ ਨਹੀਂ ਇੱਥੇ ਚੱਲਦਾ ਵੀ ਉੱਥੇ ਕਿਸੇ ਨੇ ਕੋਈ ਪ੍ਰੋਟੈਸਟ ਕਰਨਾ ਹੋਵੇ, ਕੋਈ ਦਿੱਲੀ ਜਾਣ ਦੀ ਕਾਲ ਵੀ ਦਿੱਤੀ ਹੋਵੇ ਤਾਂ ਉਹਨਾਂ ਨੂੰ ਉੱਥੇ ਹੀ ਆਪਣੇ ਸ਼ਹਿਰ 'ਚ ਹੀ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ, ਜਾਂ ਘਰਾਂ 'ਚ ਹੀ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ। ਘਰਾਂ ਦੇ ਵਿੱਚ ਤਕਰੀਬਨ ਸੁਬਾਹ 3-4 ਵਜੇ ਸਿੰਘਾਂ ਦੇ ਘਰੇ ਆਪਾਂ ਦੇਖਿਆ ਵੀ ਜਦੋਂ ਕੋਈ ਵੀ ਪ੍ਰੋਗਰਾਮ ਪੰਜਾਬ ਦੀ ਧਰਤੀ ਦੇ ਉੱਤੇ ਲਿਖਿਆ ਜਾਂਦਾ, ਉੱਥੇ ਜਥੇਬੰਦੀਆਂ ਵੱਲੋਂ, ਚਾਹੇ ਸਰਬੱਤ ਖਾਲਸੇ ਦੇ ਵਿੱਚ ਵੀ ਦੇਖਿਆ ਕਿ ਉਹਨਾਂ ਦੇ ਕੋਈ ਪ੍ਰੋਗਰਾਮ ਲਿਖਿਆ ਹੁੰਦਾ ਵੀ ਕੱਲ੍ਹ ਨੂੰ ਆਹ ਕਰਾਂਗੇ, ਤਾਂ ਪਤਾ ਲੱਗਦਾ ਜੀ ਇੱਕ ਦਿਨ ਪਹਿਲਾਂ ਹੀ ਉਹ ਸਾਰੇ ਚੱਕੇ ਗਏ ਜਾਂ ਘਰਾਂ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਸੁਬਾਹ 4 ਵਜੇ ਪੁਲਿਸ ਆ ਗਈ, 5 ਵਜੇ ਪੁਲਿਸ ਆ ਗਈ ਜੀ, ਸਿੰਘ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਗਈ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰਤਾ। ਸੋ ਇਹ ਸਾਰਾ ਕੁਝ ਭਾਰਤ ਦੇ ਵਿੱਚ ਤਾਂ ਚੱਲਦਾ, ਪਰ ਇੱਥੇ ਇਹਨਾਂ ਮੁਲਕਾਂ 'ਚ ਨਹੀਂ ਚੱਲਦਾ। ਸੋ ਮਾਰਕ ਕਾਰਨੀ ਦਾ ਜਿਹੜਾ ਇਹ ਬਿਆਨ ਆ, ਇਹਦੇ ਬੜੇ ਵੱਡੇ ਮਾਇਨੇ ਨੇ, ਬਹੁਤ ਵੱਡੇ ਅਰਥ ਨੇ। ਇੱਕ ਤਰ੍ਹਾਂ ਨਾਲ ਕਹਿ ਦਈਏ ਵੀ ਇਹ ਜਿਹੜੀਆਂ ਵੋਟਾਂ ਹੈ, ਉਹਨਾਂ ਨੂੰ ਇਹ ਸਹਿਮਤੀ ਆ ਉਹਨਾਂ ਦੀ ਵੀ ਬਿਲਕੁਲ ਅਸੀਂ ਇਹ ਜਿਹੜਾ ਡੈਮੋਕ੍ਰੈਟਿਕ ਤਰੀਕਾ ਹੈ, ਸਿੱਖ ਇਹਨੂੰ ਅੱਜ ਫੋਲੋ ਕਰਦੇ ਨੇ, ਅਸੀਂ ਸਿੱਖਾਂ ਦੇ ਨਾਲ ਆ। ਸੋ ਇਹਦੇ ਨਾਲ ਨਾਲ ਜਿਹੜੀ ਅੱਜ 20 ਤਰੀਕ ਸੀ, ਕੱਲ੍ਹ ਓਟਵਾ ਦੇ ਵਿੱਚ ਅਖੰਡ ਪਾਠ ਜਿਹੜੇ ਪ੍ਰਾਰੰਭ ਹੋਏ ਨੇ, ਕਿਉਂਕਿ ਰੈਫਰੈਂਡਮ ਤੋਂ ਇੱਕ ਦਿਨ ਪਹਿਲਾਂ ਐਤਵਾਰ ਨੂੰ ਜਿਵੇਂ ਰੈਫਰੈਂਡਮ ਹੁੰਦਾ ਆਪਣਾ, ਸ਼ਨੀਵਾਰ ਨੂੰ ਉਹਨਾਂ ਪਾਠਾਂ ਦੇ ਜਿਹੜੇ ਭੋਗ ਪੈਂਦੇ ਨੇ। ਤਕਰੀਬਨ ਜਿੱਥੇ ਜਿੱਥੇ ਵੀ ਰੈਫਰੈਂਡਮ ਹੁੰਦਾ, ਇਹ ਸੇਮ ਹੀ ਪ੍ਰਕਿਰਿਆ ਹੁੰਦੀ ਆ। ਸੋ ਸ਼ਨੀਵਾਰ ਨੂੰ ਓਟਵਾ ਦੇ ਵਿੱਚ ਤਕਰੀਬਨ 10 ਕੁ ਵਜੇ ਪਾਠਾਂ ਦੇ ਜਿਹੜੇ ਭੋਗ ਪਾਏ ਜਾਣਗੇ। ਸੋ ਉਸ ਤੋਂ ਬਾਅਦ ਐਤਵਾਰ ਨੂੰ ਜਿਹੜੀਆਂ ਆਪਣੀਆਂ ਵੋਟਾਂ ਰੈਫਰੈਂਡਮ ਦੀਆਂ ਹੋਣੀਆਂ। ਸੋ ਉਹਨੂੰ ਲੈ ਕੇ ਇਸ ਵਕਤ ਜਿਹੜੀ ਗੁਰੂ ਘਰਾਂ ਦੇ ਵਿੱਚ ਹੁਣ ਓਟਵਾ ਦੇ ਨੇੜੇ ਤੇੜੇ ਜਿੰਨਾ ਵੀ ਜਾਂ ਮੌਂਟਰੀਆਲ ਹੋ ਗਿਆ, ਕੀ ਚੱਲ ਰਿਹਾ ਹੈ, ਜਿਹੜਾ ਅਸੀਂ ਦੇਖਦੇ ਹਾਂ, ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ। ਸੋ ਸੰਗਤ ਦੇ ਵਿੱਚ ਰੈਫਰੈਂਡਮ ਨੂੰ ਲੈ ਕੇ ਬੜਾ ਚਾਅ ਹੈ, ਬੜਾ ਉਤਸ਼ਾਹ ਹੈ ਸੰਗਤ ਦੇ ਵਿੱਚ, ਕਿਉਂਕਿ ਗੁਰੂ ਘਰਾਂ ਦੇ ਵਿੱਚ ਬੇਸ਼ੱਕ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਇੱਥੇ ਮੌਂਟਰੀਆਲ ਦੇ ਵਿੱਚ ਠੰਡ ਕਾਫੀ ਆ ਤੇ ਟੈਂਪਰੇਚਰ ਮਾਈਨਸ ਤੇ ਚਲਾ ਜਾਂਦਾ 3-4 ਤੱਕ, ਬਾਹਰ ਸਨੋ ਪਈ ਹੋਈ ਆ ਇਸ ਵਕਤ। ਪਰ ਗੁਰੂ ਘਰਾਂ ਦੇ ਵਿੱਚ ਖਾਲਿਸਤਾਨ ਨੂੰ ਲੈ ਕੇ ਜਦੋਂ ਆਪਣੀਆਂ ਸਪੀਚਾਂ ਹੋ ਰਹੀਆਂ, ਗੁਰੂ ਘਰਾਂ ਦੇ ਵਿੱਚ ਪੋਸਟਰ ਲੱਗੇ ਨੇ, ਝੰਡੇ ਲੱਗੇ ਨੇ, ਸੋ ਬੜਾ ਇੱਕ ਸੰਗਤ ਜਿੰਨੀ ਵੀ ਆਉਂਦੀ ਆ, ਇੱਕ ਵਾਰ ਜ਼ਰੂਰ ਖੜਦੀ ਆ, ਫੋਟੋ ਖਿੱਚਦੇ ਨੇ, ਆਪ ਫੋਟੋ ਖਿਚਾਉਂਦੇ ਨੇ। ਸੋ ਜਿਹੜੇ ਵੀਰ ਅਸਾਈਲਮ ਵਾਲੇ ਵੀ ਆ, ਸੋ ਉਹਨਾਂ ਵਾਸਤੇ ਵੀ ਬੜਾ ਵਧੀਆ ਮੌਕਾ, ਕਹਿੰਦੇ ਭਾਜੀ ਅਸੀਂ ਵੀ ਖਾਲਿਸਤਾਨੀ ਆ, ਤੇ ਉਹ ਖਾਲਿਸਤਾਨ ਦੇ ਝੰਡਿਆਂ ਨਾਲ ਵੀ ਫੋਟੋ ਖਿਚਾਉਂਦੇ ਨੇ। ਸੋ ਕਿਉਂਕਿ ਅਸਾਈਲਮ ਦਾ ਜਦੋਂ ਕੇਸ ਲੱਗਦਾ ਇੱਥੇ, ਜ਼ਿਆਦਾਤਰ ਇਹੀ ਹੁੰਦਾ ਵੀ ਅਸੀਂ ਖਾਲਿਸਤਾਨੀ ਆ ਭਾਈ, ਸਾਨੂੰ ਭਾਰਤ ਦੇ ਵਿੱਚ ਖਤਰਾ ਹੈ। ਸੋ ਉਹਨਾਂ ਨੂੰ ਵੀ ਬੜਾ ਵਧੀਆ ਲੱਗਦਾ ਆਪਣੇ ਖਾਲਿਸਤਾਨ ਦੇ ਝੰਡਿਆਂ ਨਾਲ ਉਹਨਾਂ ਨੇ ਫੋਟੋ ਖਿਚਾ ਰਹੇ ਨੇ ਤੇ ਬੜੇ ਕਹਿੰਦੇ ਵੱਡੇ ਉਤਸ਼ਾਹ ਦੇ ਨਾਲ ਉਹ ਕਹਿ ਰਹੇ ਨੇ। ਜਦੋਂ ਪੁੱਛੀਦਾ ਵੀ ਤੁਸੀਂ ਜਾ ਰਹੇ ਹੋ 23 ਤਰੀਕ ਨੂੰ, ਤਾਂ ਕਹਿੰਦੇ ਭਾਜੀ ਜ਼ਰੂਰ, ਜੇ ਹੁਣ ਨਹੀਂ ਜਾਵਾਂਗੇ ਤਾਂ ਫੇਰ ਕਦੋਂ ਜਾਣਾ ਹੈ। ਬੜੇ ਕਹਿੰਦੇ ਅਸੀਂ ਕਿਸਮਤ ਵਾਲੇ ਹਾਂ ਜਿਹੜਾ ਇਹ ਦਿਨ ਸਾਨੂੰ ਮਿਲਿਆ ਹੈ, ਸਾਨੂੰ ਵੋਟ ਪਾਉਣ ਦਾ ਮੌਕਾ ਮਿਲਿਆ। ਸੋ ਇੱਥੇ ਦੇਖਦਾ ਵੀ ਕੰਮਕਾਰ ਕਈਆਂ ਦੇ ਹੈਗੇ ਵੀ ਵੀਰਾਂ ਦੇ, ਪਰ ਉਹ ਵੀ ਕਹਿੰਦੇ ਕੋਈ ਗੱਲ ਨਹੀਂ, ਕੰਮਕਾਰ ਛੱਡ ਦਿਆਂਗੇ ਇੱਕ ਦਿਨ, ਕਹਿੰਦੇ ਕੋਈ ਚੱਕਰ ਨਹੀਂ। ਸੋ ਇਹ ਵੋਟਾਂ ਨੂੰ ਬੜਾ ਗੰਭੀਰਤਾ ਦੇ ਨਾਲ ਜਿਹੜੀ ਇੱਥੋਂ ਦੀ ਸਿੱਖ ਸੰਗਤ ਵੀ ਲੈ ਰਹੀ ਆ। ਉਹਨਾਂ ਨੂੰ ਪਤਾ ਵੀ ਇਹ ਮੌਕਾ ਜੇ ਹੁਣ ਖੁੰਝ ਗਿਆ, ਫਿਰ ਦੁਬਾਰਾ ਨਹੀਂ ਮਿਲਣਾ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਐਤਵਾਰ ਨੂੰ ਵੋਟਾਂ ਜਿਹੜੀਆਂ ਪੈਣ ਜਾ ਰਹੀਆਂ, ਕਿਉਂਕਿ ਉਸ ਦਿਨ ਮੌਸਮ ਵੀ ਥੋੜਾ ਠੀਕ ਆ, ਬਹੁਤੀ ਠੰਡ ਨਹੀਂ ਹੋਊ, ਸਨੋ ਵਗੈਰਾ ਨਹੀਂ ਹੋਊਗੀ। ਜਿਹੜੀ ਵੈਦਰ ਰਿਪੋਰਟ ਦੇਖ ਰਹੇ ਹਾਂ, ਵਧੀਆ ਮੌਸਮ ਹੋਊਗਾ। ਸੋ ਗੁਰੂ ਘਰਾਂ ਦੇ ਵਿੱਚੋਂ ਰੈਫਰੈਂਡਮ ਦੀਆਂ ਟੀਮਾਂ ਜਿਹੜੀਆਂ ਬੈਠੀਆਂ ਉੱਥੇ ਟੇਬਲ ਲਾ ਕੇ, ਸੋ ਮੈਂ ਦੇਖ ਰਿਹਾ ਸੀ ਉਹਨਾਂ ਨੇ ਰਜਿਸਟਰ ਲੱਗੇ ਹੋਏ ਨੇ, ਆਉਣ ਵਾਲੀਆਂ ਸੰਗਤਾਂ ਨੂੰ ਪੁੱਛ ਰਹੇ ਨੇ ਤੁਸੀਂ ਜਾ ਰਹੇ ਹੋ, ਕਿਸ ਤਰੀਕੇ ਨਾਲ ਜਾ ਰਹੇ ਹੋ। ਜੇ ਤਾਂ ਤੁਹਾਡੇ ਕੋਲੇ ਆਪਣੀ ਕੋਈ ਰਾਈਡ ਹੈਗੀ ਆ ਤਾਂ ਠੀਕ ਆ। ਸੋ ਕਈਆਂ ਸਾਡੀਆਂ ਬਜ਼ੁਰਗ ਮਾਤਾਵਾਂ, ਬਜ਼ੁਰਗਾਂ ਕੋਲੇ ਜਾਣ ਦਾ ਪ੍ਰਬੰਧ ਨਹੀਂ ਹੁੰਦਾ, ਕਿਉਂਕਿ ਇੱਥੋਂ ਮੌਂਟਰੀਆਲ ਤੋਂ ਜੇ ਓਟਵਾ ਜਾਣਾ ਵੀ ਹੋਵੇ ਤਾਂ ਤਕਰੀਬਨ 2 ਘੰਟੇ ਲੱਗਦੇ ਆ। ਉਹਦੇ ਵਾਸਤੇ ਬੱਸਾਂ ਦਾ ਪ੍ਰਬੰਧ ਕੀਤਾ ਜਾ ਰਿਹਾ। ਰਜਿਸਟਰ ਲੱਗੇ ਹੋਏ ਨੇ ਗੁਰੂ ਘਰਾਂ ਦੇ ਵਿੱਚ ਤੇ ਸੰਗਤ ਤੋਂ ਨਾਮ ਉਹਨਾਂ ਦੇ ਲੈ ਕੇ, ਟੈਲੀਫੋਨ ਲੈ ਕੇ ਨਾਮ ਰਜਿਸਟਰ ਕਰਾਏ ਜਾ ਰਹੇ ਨੇ, ਤਾਂ ਕਿ ਐਤਵਾਰ ਨੂੰ ਸਾਰੇ ਗੁਰੂ ਘਰਾਂ ਦੇ ਵਿੱਚੋਂ ਓਟਵਾ ਨੂੰ ਬੱਸਾਂ ਚੱਲਣਗੀਆਂ। ਸੋ ਤਕਰੀਬਨ ਬੱਸਾਂ ਦੀ ਗਿਣਤੀ ਬੜੀ ਵੱਡੀ ਗਿਣਤੀ ਹੋਣ ਵਾਲੀ ਆ, ਕਿਉਂਕਿ ਮੈਂ ਦੇਖ ਰਿਹਾ ਸੀ ਜਿਹੜੇ ਰਜਿਸਟਰ ਦੇ ਵਿੱਚ ਨੌਜਵਾਨ ਨਾਂ ਲਿਖ ਰਹੇ ਨੇ ਸੰਗਤ ਦੇ, ਉਹ ਗਿਣਤੀ ਹਜ਼ਾਰਾਂ ਦੇ ਵਿੱਚ ਆ, ਹਜ਼ਾਰਾਂ ਦੇ ਵਿੱਚ ਗਿਣਤੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਐਤਵਾਰ ਨੂੰ ਕਿੰਨੇ ਹਜ਼ਾਰ ਵੋਟਾਂ ਉੱਥੇ ਭੁਗਤਦੀਆਂ। ਸੋ ਇਸ ਵੋਟਾਂ ਨੂੰ ਜਿੱਥੇ ਸਿੱਖ ਦੇਖ ਰਹੇ ਨੇ, ਉੱਥੇ ਕੈਨੇਡਾ ਦੀ ਗੌਰਮੈਂਟ ਵੀ ਦੇਖ ਰਹੀ ਹੈ ਤੇ ਉੱਥੇ ਭਾਰਤ ਵੀ ਦੇਖ ਰਿਹਾ ਹੈ। ਹੁਣ ਭਾਰਤ ਇਹਨੂੰ ਰੋਕਣ ਵਾਸਤੇ ਕਾਫੀ ਕੁਝ ਅੰਦਰ ਖਾਤੇ ਚੱਲ ਰਿਹਾ ਹੈ। ਮਾਰਕ ਕਾਰਨੀ ਦਾ ਬਿਆਨ ਇਹ ਸਿੱਧ ਕਰਦਾ ਵੀ ਅੰਦਰ ਖਾਤੇ ਬੜਾ ਕੁਝ ਚੱਲ ਰਿਹਾ ਹੈ ਤੇ ਪਰ ਇਹ ਚੀਜ਼ਾਂ ਇਲੀਗਲ ਤੌਰ ਦੇ ਉੱਤੇ ਆ, ਇਹ ਚੀਜ਼ਾਂ ਰੁਕਣਗੀਆਂ ਨਹੀਂ। ਸੋ ਦੂਜੀ ਖਬਰ ਵੱਲ ਵਧਦੇ ਹਾਂ ਜੀ। ਭਾਰਤ ਦੇ ਨਾਲ ਇੱਕ ਦੇਸ਼ ਲੱਗਦਾ ਛੋਟਾ ਜਿਹਾ ਬੰਗਲਾਦੇਸ਼। ਬੰਗਲਾਦੇਸ਼ ਦੇ ਨਾਲ ਭਾਰਤ ਦੇ ਬੜੇ ਵਧੀਆ ਸੰਬੰਧ ਹੁੰਦੇ ਸੀ, ਬੜੇ ਵਧੀਆ ਰਿਸ਼ਤੇ ਸੀ। ਸ਼ੇਖ ਹਸੀਨਾ ਭਾਰਤ ਦੇ ਵਿੱਚ ਰਹੀ ਆ, ਭਾਰਤ 'ਚ ਹੀ ਉਹਦੀ ਪਰਵਰਿਸ਼ ਹੋਈ ਆ ਤੇ ਪਰ ਭਾਰਤ ਨੇ ਕਾਫੀ ਉਹ ਤੋਂ ਆਪਣੇ ਕੰਮ ਵੀ ਕਢਾਏ ਨੇ। ਦੇਖੀਏ ਤਾਂ ਕਾਫੀ ਲੰਮਾ ਟਾਈਮ ਬੰਗਲਾਦੇਸ਼ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਰਹੀ ਆ ਤੇ ਪਰ ਕਹਿੰਦੇ ਹੁੰਦੇ ਆ ਨਾ, ਦਿਨ ਬਦਲਦੇ ਆ, ਹਾਲਾਤ ਬਦਲਦੇ ਆ। ਸੋ ਹਾਲਾਤਾਂ ਨੇ ਪਲਟਾ ਇਦਾਂ ਦਾ ਮਾਰਿਆ ਕਿ ਉਹਨੂੰ ਭੱਜ ਕੇ ਭਾਰਤ ਵਿੱਚ ਆ ਕੇ ਸ਼ਰਨ ਲੈਣੀ ਪਈ, ਆਪਣੀ ਜਾਨ ਬਚਾਉਣੀ ਪਈ। ਸੋ ਪਿਛਲੇ ਦਿਨਾਂ ਦੇ ਵਿੱਚ ਨਵੀਂ ਬਣੀ ਸਰਕਾਰ ਨੇ, ਬੰਗਲਾਦੇਸ਼ ਦੀਆਂ ਕੋਰਟਾਂ ਨੇ ਫੈਸਲਾ ਕੀਤਾ ਕਿ ਸ਼ੇਖ ਹਸੀਨਾ ਜਿਹੜੀ ਇੱਕ ਕ੍ਰਿਮੀਨਲ ਆ, ਉਹਨੂੰ ਫਾਂਸੀ ਤੇ ਟੰਗਣ ਦੇ ਹੁਕਮ ਆ ਜਿਹੜੇ ਜਾਰੀ ਹੋ ਗਏ ਆ। ਸੋ ਇਹਦੇ ਨਾਲ ਨਾਲ ਭਾਰਤ ਦੇ ਉੱਤੇ ਵੀ ਦਬਾਅ ਬਣੂਗਾ ਹੁਣ ਵੀ ਸਾਡੇ ਤੁਸੀਂ ਜਿਹੜੇ ਮੋਸਟ ਵਾਂਟਡ ਨੇ, ਉਹਨਾਂ ਨੂੰ ਤੁਸੀਂ ਕਿਉਂ ਪਨਾਹ ਦਿੱਤੀ ਹੋਈ ਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਵੀ ਇਹ ਮਸਲਾ ਕਿੱਧਰ ਨੂੰ ਜਾਂਦਾ। ਪਰ ਇੱਕ ਗੱਲ ਦੇਖਣੀ ਪਊਗੀ, ਦੁਨੀਆ ਕੰਮ ਕਿਵੇਂ ਕਰਦੀ ਆ। ਜਦੋਂ ਆਪਾਂ ਰੈਫਰੈਂਡਮ ਦੀ ਗੱਲ ਕਰਦੇ ਹਾਂ, ਰੈਫਰੈਂਡਮ ਕੀ ਆ? ਰੈਫਰੈਂਡਮ ਸਾਡਾ ਪੇਪਰ ਵਰਕ ਹੋ ਰਿਹਾ। ਕਾਨੂੰਨੀ ਤੌਰ ਦੇ ਉੱਤੇ ਅਸੀਂ ਪੰਜਾਬ ਦੇ ਉੱਤੇ ਆਪਦੇ ਦਾਅਵੇ ਦੀ ਗੱਲ ਆ ਜਿਹੜੀ ਦੁਨੀਆ ਦੇ ਵਿੱਚ ਲੈ ਕੇ ਜਾ ਰਹੇ ਹਾਂ ਵੀ ਆਹ ਦੇਖੋ, ਇੰਨੇ ਲੱਖ ਸਿੱਖ ਆ ਜਿਹੜੇ ਉਹ ਪੰਜਾਬ ਨੂੰ ਇੱਕ ਆਜ਼ਾਦ ਦੇਸ਼ ਦੇ ਵਿੱਚ ਦੇਖਣਾ ਚਾਹੁੰਦੇ ਆ। ਇਹ ਜਿਹੜਾ ਪੇਪਰ ਵਰਕ ਹੋ ਰਿਹਾ। ਹੁਣ ਬੰਗਲਾਦੇਸ਼ ਦੇ ਵਿੱਚ ਸ਼ੇਖ ਹਸੀਨਾ ਨੂੰ ਲੈ ਕੇ ਇੱਕ ਮੁਲਕ, ਮੁਲਕ ਵੱਡਾ ਛੋਟਾ ਨਹੀਂ ਹੁੰਦਾ, ਮੁਲਕ ਮੁਲਕ ਹੀ ਹੁੰਦੇ ਨੇ। ਬੰਗਲਾਦੇਸ਼ ਨੇ ਭਾਰਤ ਨੂੰ ਬਥੇਰਾ ਕਿਹਾ ਵੀ ਸ਼ੇਖ ਹਸੀਨਾ ਸਾਡੇ ਹਵਾਲੇ ਕੀਤੀ ਜਾਵੇ, ਉਹਨਾਂ ਨੇ ਨਹੀਂ ਕੀਤੀ। ਪਰ ਉਹਨਾਂ ਨੇ ਹੁਣ ਪੇਪਰ ਵਰਕ ਕੀਤਾ ਹੈ, ਕਾਨੂੰਨੀ ਤੌਰ ਦੇ ਉੱਤੇ ਆਪਣੇ ਆਪ ਨੂੰ ਸਹੀ ਕੀਤਾ ਵੀ ਆਹ ਦੇਖੋ, ਸਾਡੀਆਂ ਅਦਾਲਤਾਂ ਨੇ ਇਹਨੂੰ ਕ੍ਰਿਮੀਨਲ ਡਿਕਲੇਅਰ ਕੀਤਾ ਹੈ, ਇਹ ਸਾਡੀ ਵਾਂਟਡ ਆ, ਇੱਥੇ ਅਸੀਂ ਇਹਨੂੰ ਫਾਂਸੀ ਲਾਉਣਾ ਹੈ, ਇਹਨੂੰ ਸਾਡੇ ਹਵਾਲੇ ਕੀਤਾ ਜਾਵੇ। ਸੋ ਇਹ ਮਸਲਾ ਹੁਣ ਭਾਰਤ ਦੇ ਉੱਤੇ ਵੀ ਦਬਾਅ ਬਣੂਗਾ ਤੇ ਇੰਟਰਨੈਸ਼ਨਲ ਮਸਲੇ ਆ ਜਿਹੜੇ ਦੁਨੀਆ ਦੀ ਨਿਗਾਹ ਦੇ ਵਿੱਚ ਵੀ ਚੀਜ਼ਾਂ ਆਉਣਗੀਆਂ, UNO ਦੇ ਵਿੱਚ ਵੀ ਇਹ ਮਸਲੇ ਚੱਕੇ ਜਾਣਗੇ। ਸੋ ਦੁਨੀਆ ਕੰਮ ਕਿਵੇਂ ਕਰਦੀ ਆ, ਦੁਨੀਆ ਕਿਸ ਤਰੀਕੇ ਨਾਲ ਕੰਮ ਕਰਦੀ ਹੈ, ਇਹ ਅਸੀਂ ਵੀ ਦੇਖੀਏ, ਅਸੀਂ ਵੀ ਸਮਝੀਏ। ਸੋ ਇਹਦੇ ਨਾਲ ਨਾਲ ਇੱਕ ਖਬਰ ਜਿਹੜੀ ਆ ਰਹੀ ਆ ਦੁਬਈ ਚੋਂ, UAE, ਇੱਕ ਮਿੰਟ ਮੈਂ ਦੇਖ ਲਾਂ ਨਿਊਜ਼ ਕਿੱਥੋਂ ਦੀ ਸੀਗੀ। ਹਾਂਜੀ, ਦੁਬਈ ਦੇ ਵਿੱਚ ਇੱਕ ਏਅਰ ਸ਼ੋਅ ਸੀਗਾ। ਕਾਫੀ ਮੁਲਕਾਂ ਨੇ ਜਾ ਕੇ ਉੱਥੇ ਆਪੋ ਆਪਣੇ ਜਹਾਜ਼ਾਂ ਦਾ ਪ੍ਰਦਰਸ਼ਨ ਕੀਤਾ। ਉੱਥੇ ਭਾਰਤ ਵਾਲਾ ਵੀ ਇੱਕ ਜਹਾਜ਼ ਪਹੁੰਚਿਆ ਹੋਇਆ ਸੀ। ਇਹਨਾਂ ਨੇ ਵੀ ਬਣਾਇਆ, ਕਿਉਂਕਿ ਮਕਸਦ ਇਹੀ ਹੁੰਦਾ ਉੱਥੇ ਮੁਲਕਾਂ ਦਾ ਵੀ ਅਸੀਂ ਆਪਦੇ ਬਣੇ ਹੋਏ ਵਧੀਆ ਪ੍ਰੋਡਕਟ ਦਾ, ਆਪਣੇ ਜਹਾਜ਼ਾਂ ਦਾ ਪ੍ਰਦਰਸ਼ਨ ਕਰੀਏ, ਦੁਨੀਆ ਦੇਖੇ ਇਹਦੀ ਕੈਪੇਬਿਲਿਟੀ ਕੀ ਆ। ਸੋ ਅਸੀਂ ਫਿਰ ਉੱਥੋਂ ਦੁਨੀਆ ਨੂੰ ਆਪਦਾ ਸਮਾਨ ਵੇਚੀਏ। ਸੋ ਉੱਥੇ ਪਹੁੰਚੇ ਹੋਏ ਸੀ ਅਲੱਗ-ਅਲੱਗ ਮੁਲਕਾਂ ਦੇ ਜਹਾਜ਼ ਜੀ, ਭਾਰਤ ਵਾਲਾ ਹੀ ਪਹੁੰਚਿਆ ਸੀ। ਸੋ ਭਾਰਤ ਵਾਲਿਆਂ ਨੇ ਜਹਾਜ਼ ਦਾ ਕਹਿੰਦੇ ਤੇਲ ਚੋਣ ਲੱਗ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਭਾਰਤ ਦਾ ਜਿਹੜਾ ਜਹਾਜ਼ ਆ ਤੇਜਸ, ਉਹਦਾ ਤੇਲ ਚੋਣ ਲੱਗ ਗਿਆ ਤੇ ਥੱਲੇ ਉਹਨਾਂ ਨੇ ਫਿਰ ਆਪਦੀ ਬਾਲਟੀ ਜਿਹੀ ਲਿਆ ਕੇ ਰੱਖੀ ਆ ਇੱਕ। ਦੁਬਈ ਵਾਲੇ ਨੇ ਆਖਿਆ, "ਭਰਾਵੋ, ਇਹਨੂੰ ਰੋਕੋ ਤੁਸੀਂ, ਇਹਨੂੰ ਸਾਈਡ ਸੂਡ ਤੇ ਲਾ ਕੇ ਖੜ੍ਹਾ ਕਰੋ, ਤੇਲ ਚੋ ਰਿਹਾ, ਤੇਲ ਦਾ ਕੰਮ ਆ, ਕਿਤੇ ਅੱਗ ਉੱਗ ਨਾ ਲੱਗ ਜਾਏ, ਐਵੇਂ ਹੋਰ ਪੰਗਾ ਖੜ੍ਹਾ ਕਰ ਦਿਓਗੇ ਸਾਨੂੰ।" ਉਹਨਾਂ ਨੇ ਕਿਹਾ, "ਭਾਈ ਤੁਸੀਂ ਬੰਦ ਕਰਕੇ ਸਾਈਡ ਤੇ ਖੜ੍ਹਾ ਕਰ ਦਿਓ।" ਦੇਖਣ ਚੱਲ ਗਏ ਤਾਂ ਭਾਰਤ ਵਾਲੇ ਉੱਥੇ ਸੀ ਆਪਦਾ ਜਿਹੜਾ ਪ੍ਰਦਰਸ਼ਨ ਕਰਨ, ਤੇ ਪਰ ਉੱਥੇ ਬੇਇੱਜ਼ਤੀ ਹੋ ਗਈ ਵਿਚਾਰਿਆਂ ਦੀ, ਕਿਉਂਕਿ ਜਿਹੜੀ ਚੀਜ਼ ਨੂੰ ਇਹਨਾਂ ਨੇ ਵਧੀਆ ਬਣਾ ਕੇ ਦੁਨੀਆ 'ਚ ਪੇਸ਼ ਕਰਨਾ ਸੀ ਤੇ ਉਹ ਦੁਨੀਆ ਦੇ ਵਿੱਚ ਇਸ ਵਕਤ ਹਾਸੇ ਦਾ ਕਾਰਨ ਬਣੀ ਹੋਈ ਆ। ਮੀਮ ਬਣ ਰਹੇ ਨੇ, ਮੀਮ ਬਣ ਰਹੇ ਨੇ, ਲੋਕ ਹੱਸ ਰਹੇ ਨੇ ਵੀ ਇਹ ਕੀ ਬਣ ਗਿਆ ਭਾਰਤ ਦੇ ਨਾਲ, ਕਿਉਂਕਿ ਇਹ ਚੀਜ਼ਾਂ ਬੜੀ ਇੰਪੋਰਟੈਂਟ ਹੈ ਇਸ ਵਕਤ। ਇਹ ਖਬਰ ਭਾਰਤ ਨੂੰ, ਭਾਰਤ ਦੇ ਫੌਜੀਆਂ ਦਾ ਮਨੋਬਲ ਕਿੱਥੋਂ ਤਾਈਂ ਡੇਗ ਸਕਦੀ ਹੈ, ਕਿਉਂਕਿ ਭਾਰਤ ਦੇ ਵਿੱਚ ਸੰਧੂਰ ਨੂੰ ਲੈ ਕੇ ਆ ਜਿਹੜਾ ਪਿਛਲੇ ਦਿਨੀਂ ਦਿੱਲੀ ਦੇ ਵਿੱਚ ਵੀ ਜਿਹੜਾ ਇੱਕ ਧਮਾਕਾ ਹੋਇਆ ਸੀ, ਉਹਨੂੰ ਲੈ ਕੇ ਵੀ ਕਿਹਾ ਜਾ ਰਿਹਾ ਸੀ, ਕਾਫੀ ਬਿਆਨ ਆ ਰਹੇ ਸੀ ਵੀ ਹੁਣ ਪਾਕਿਸਤਾਨ ਨੂੰ ਸਬਕ ਸਿਖਾਵਾਂਗੇ। ਸੰਧੂਰ ਆ ਜਿਹੜਾ ਆਪਰੇਸ਼ਨ, ਉਹ ਅਸੀਂ ਬੰਦ ਨਹੀਂ ਕੀਤਾ, ਉਹਨੂੰ ਪੌਜ਼ ਕੀਤਾ ਹੋਇਆ, ਉਹਨੂੰ ਜ਼ਰੂਰ ਅਸੀਂ ਕੰਟੀਨਿਊ ਰੱਖਾਂਗੇ। ਉਹਨੂੰ ਲੈ ਕੇ ਵੀ ਬੜੇ ਵੱਡੇ ਵੱਡੇ ਬਿਆਨ ਆ ਰਹੇ ਸੀ, ਹੁਣ ਪਾਕਿਸਤਾਨ ਦੇ ਉੱਤੇ ਹਮਲਾ ਕਰਾਂਗੇ, ਪਾਕਿਸਤਾਨ ਦੇ ਉੱਤੇ ਕਾਰਵਾਈ ਕਰਾਂਗੇ। ਪਰ ਆ ਜਿਹੜਾ ਦੁਬਈ ਦੇ ਵਿੱਚ ਭਾਰਤ ਦੇ ਜਹਾਜ਼ ਦੇ ਵੱਲੋਂ ਪ੍ਰਦਰਸ਼ਨ ਹੋਇਆ, ਸੋ ਇਹਨੇ ਉਹਨਾਂ ਦੀ ਸਾਰੀ ਜਿਹੜੀ ਬਿਆਨਬਾਜ਼ੀ ਸੀਗੀ, ਉਹਦੀ ਸਾਰੀ ਦੀ ਹਵਾ ਕੱਢ ਕੇ ਰੱਖ ਦਿੱਤੀ ਆ। ਸੋ ਚਲੋ, ਇਹ ਭਾਰਤ ਦਾ ਮਸਲਾ ਹੈ ਜੀ। ਦੂਸਰੇ ਪਾਸੇ ਪਾਕਿਸਤਾਨ ਨੇ ਵੀ ਕਹਿੰਦੇ ਪਾਕਿਸਤਾਨ ਆਪਣੀ ਫੌਜ ਤੇ ਖਰਚ ਕਰਨ ਜਾ ਰਿਹਾ ਹੁਣ ਤੱਕ ਦੀ ਸਭ ਤੋਂ ਵੱਡੀ ਰਾਸ਼ੀ। ਸੋ ਪਾਕਿਸਤਾਨ ਨੇ ਵੀ ਬੜਾ ਵੱਡਾ ਇੱਕ ਬਜਟ ਰੱਖਿਆ ਆਪਦੀ ਫੌਜ ਨੂੰ ਤਕੜਾ ਕਰਨ ਵਾਸਤੇ, ਤੇ ਪਾਕਿਸਤਾਨ ਦੇ ਨਾਲ ਚੀਨ ਵੀ ਖੁੱਲ੍ਹ ਕੇ ਖੜ੍ਹਾ, ਅਮਰੀਕਾ, ਤੁਰਕੀ ਸਭ ਖੜ੍ਹੇ ਨੇ। ਭਾਰਤ ਵਾਲੇ ਪਾਸਿਓਂ ਅਜੇ ਤੱਕ ਕਿਸੇ ਮੁਲਕ ਨੇ ਨਹੀਂ ਆਖਿਆ ਵੀ ਮੈਂ ਖੜ੍ਹਾ ਹਾਂ। ਸੋ ਦੇਖਦੇ ਹਾਂ ਵੀ ਇਹ ਜੰਗ ਜਿਹੜਾ ਭਾਰਤ ਕਹਿ ਰਿਹਾ ਵੀ ਅਸੀਂ ਪਾਕਿਸਤਾਨ ਦੇ ਨਾਲ ਲਾਉਣੀ ਹੈ, ਕਦੋਂ ਲੱਗਦੀ ਆ। ਪਰ ਇੱਕ ਗੱਲ ਤਾਂ ਭਾਰਤ ਨੂੰ ਵੀ ਪਤਾ ਹੈ ਕਿ ਪਿਛਲੀ ਵਾਰੀ ਤਾਂ ਟਰੰਪ ਦੇ ਮੂਹਰੇ ਹੱਥ ਹੁੱਥ ਬੰਨ੍ਹ ਕੇ ਖਹਿੜਾ ਛੁਡਵਾ ਲਿਆ ਸੀ ਅਸੀਂ, ਐਤਕੀ ਟਰੰਪ ਸਾਹਿਬ ਨੇ ਵੀ ਖਹਿੜਾ ਨਹੀਂ ਛੁਡਾਉਣਾ ਸਾਡਾ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੈ। ਦੇਖਦੇ ਹਾਂ ਕਿ ਇਹ ਬਿਆਨਬਾਜ਼ੀਆਂ ਤੋਂ ਨਿਕਲ ਕੇ ਕਦੋਂ ਤੱਕ ਫਿਰ ਇਹ ਆਪਦੇ ਕਹੀਆਂ ਹੋਈਆਂ ਗੱਲਾਂ ਦੇ ਉੱਤੇ ਵੀ ਪਾਕਿਸਤਾਨ ਨੂੰ ਸਬਕ ਸਿਖਾਵਾਂਗੇ, ਕਦੋਂ ਉਹ ਗੱਲਾਂ ਪੂਰੀਆਂ ਕਰਦੇ ਆ। ਸੋ ਦੁਨੀਆ ਵੀ ਦੇਖ ਰਹੀ ਆ, ਅਸੀਂ ਵੀ ਦੇਖ ਰਹੇ ਹਾਂ, ਪਰ ਆਪਾਂ ਰੈਫਰੈਂਡਮ ਨੂੰ ਦੇਖਦੇ ਹਾਂ। ਰੈਫਰੈਂਡਮ ਆਉਣ ਵਾਲੀ 23 ਤਰੀਕ ਨੂੰ। ਸਾਡੀ ਅਪੀਲ ਆ ਸਾਰੀ ਸੰਗਤ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਜ਼ਰੂਰ ਪਹੁੰਚੋ। ਜਿੰਨੇ ਵੀ ਤੁਹਾਡੇ ਵੀ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਹੈਗੇ, ਉਹਨਾਂ ਸਾਰਿਆਂ ਨੂੰ ਤੁਸੀਂ ਅਪੀਲ ਕਰੋ। ਇੱਥੇ ਜਿੰਨੇ ਵੀ ਵਲੰਟੀਅਰ ਨੇ, ਇੱਕ ਤਾਂ ਲੋਕਲ ਨੇ, ਚਲੋ ਲੋਕਲ ਤਾਂ ਤਤਪਰ ਹੁੰਦੇ ਆ ਹਮੇਸ਼ਾ ਹੀ, ਪਰ ਉਹਦੇ ਨਾਲ ਨਾਲ ਜਦੋਂ ਮਿਲਦੇ ਆ ਸਿੰਘਾਂ ਨਾਲ, ਬੜੀ ਧਰਤੀ ਦੇ ਅਲੱਗ-ਅਲੱਗ ਮੁਲਕਾਂ ਤੋਂ ਚੱਲ ਕੇ, ਅਲੱਗ-ਅਲੱਗ ਕੋਨਿਆਂ ਤੋਂ ਚੱਲ ਕੇ ਆਏ ਨੇ। ਸੋ ਇਹ ਜਜ਼ਬਾ ਹੈ ਕੌਮ ਦਾ। ਸੋ ਇਹੋ ਜਿਹਾ ਜਜ਼ਬਾ ਨਾ ਜਿਹੜਾ ਇਹ ਕਿਸੇ ਵੀ ਕੌਮ ਦੇ ਵਿੱਚ ਸਾਨੂੰ ਦੇਖਣ ਨੂੰ ਨਹੀਂ ਮਿਲਦਾ। ਦੁਨੀਆ ਦੇ ਵਿੱਚ ਬਥੇਰੀਆਂ ਕੌਮਾਂ ਆਪਦੀ ਜੱਦੋ-ਜਹਿਦ ਵਾਸਤੇ ਸੰਘਰਸ਼ ਕਰ ਰਹੀਆਂ, ਚਾਹੇ ਕਸ਼ਮੀਰੀ ਹੋਣ, ਚਾਹੇ ਦੁਨੀਆ ਦੀ ਕੋਈ ਵੀ ਕੌਮ ਹੋਵੇ, ਪਰ ਆਪਣਾ ਕੰਮਕਾਰ ਛੱਡ ਕੇ ਏਦਾਂ ਆਪਦੀ ਕੌਮ ਨੂੰ ਟਾਈਮ ਨਹੀਂ ਕੋਈ ਵੀ ਦੇ ਰਿਹਾ ਇਸ ਤਰੀਕੇ ਨਾਲ, ਜਿਵੇਂ ਸਿੱਖ ਕੌਮ ਦੇ ਰਹੀ ਆ। ਸੋ ਇਹ ਚੀਜ਼ ਨੂੰ ਲੈ ਕੇ ਇਹ ਸਰਕਾਰਾਂ ਵੀ ਬੜੀਆਂ ਪ੍ਰਭਾਵਿਤ ਨੇ। ਜਦੋਂ ਆਪਣੇ ਪ੍ਰੋਟੈਸਟ ਨਿਕਲਦੇ ਆ ਤਾਂ ਉਹ ਵੀ ਬੜੇ ਹੈਰਾਨ ਹੁੰਦੇ ਨੇ ਪੁਲਿਸ ਵਾਲੇ ਵੀ, ਯਾਰ ਤੁਸੀਂ ਇੰਨੀ ਠੰਡ ਦੇ ਵਿੱਚ ਤੁਹਾਨੂੰ ਕਿਉਂ ਤੁਸੀਂ ਇੰਨਾ ਖੜ੍ਹਦੇ ਆ, ਵੀ ਚਲੋ ਪ੍ਰੋਟੈਸਟ ਤੁਸੀਂ ਕਰਨਾ, 10 ਮਿੰਟ ਲਾ ਕੇ, 15 ਮਿੰਟ ਲਾ ਕੇ ਚਲੇ ਜਾਇਆ ਕਰਦੇ ਆ ਬੰਦੇ, ਪਰ ਤੁਸੀਂ 2-2 ਘੰਟੇ, 3-3 ਘੰਟੇ ਸਾਰਾ ਸਾਰਾ ਦਿਨ ਖੜ੍ਹੇ ਰਹਿੰਦੇ ਹੋ। ਇੰਨੀਆਂ ਇੰਨੀਆਂ ਬੱਸਾਂ ਤੁਹਾਡੀਆਂ ਕਿੱਥੋਂ ਭਰ ਭਰ ਕੇ ਆਉਂਦੀਆਂ? ਇਹ ਦੁਨੀਆ ਵਾਸਤੇ ਵੀ ਬੜਾ ਇਹ ਹੈਰਾਨੀ ਵਾਲੀ ਗੱਲ ਆ ਇਹ। ਪਰ ਇੱਕ ਗੱਲ ਦੁਨੀਆ ਇਸ ਚੀਜ਼ ਨੂੰ ਮੰਨ ਚੁੱਕੀ ਆ ਵੀ ਸਿੱਖ ਕੌਮ ਦਾ ਜਿਹੜਾ ਉਹਦੇ ਰਾਜ ਨੂੰ ਲੈ ਕੇ ਜਜ਼ਬਾ ਹੈ ਨਾ, ਉਤਸ਼ਾਹ ਹੈ, ਇਹ ਕੌਮ ਨੂੰ ਬਹੁਤੀ ਦੇਰ ਗੁਲਾਮ ਬਣਾ ਕੇ ਨਹੀਂ ਰੱਖਿਆ ਜਾ ਸਕਦਾ। ਇਹ ਕੌਮ ਜੇ ਆਜ਼ਾਦੀ ਦੀ ਗੱਲ ਕਰਦੀ ਆ ਤੇ ਡਿਜ਼ਰਵ ਕਰਦੀ ਆ, ਇਹ ਹੱਕਦਾਰ ਆ, ਇਹਨਾਂ ਕੋਲੇ ਰਾਜ ਹੋਣਾ ਚਾਹੀਦਾ। ਸੋ ਉਹਦੇ ਵਾਸਤੇ ਸਮਾਂ ਰੱਬ ਨੂੰ ਪਤਾ, ਅਕਾਲ ਪੁਰਖ ਨੂੰ ਪਤਾ ਕਿ ਕੌਮ ਕੋਲੇ ਰਾਜ ਕਦੋਂ ਆਉਣਾ। ਪਰ ਆਪਾਂ ਕੰਮ ਆ ਲਗਾਤਾਰਤਾ ਦੇ ਨਾਲ ਜਿਹੜੀ ਆਪਦੀ ਗੱਲਬਾਤ ਆ ਦੁਨੀਆ ਦੇ ਵਿੱਚ ਜਾਰੀ ਰੱਖਣੀ ਆ। ਸੋ ਦੁਨੀਆ ਨੂੰ ਕਦੋਂ ਆਪਣੀ ਗੱਲ ਦੁਨੀਆ ਨੇ, ਮੁਲਕਾਂ ਨੇ, UNO ਦੇ ਵਿੱਚ ਸਾਡੀ ਪਹੁੰਚਣੀ ਆ, ਇਹ ਸਮਾਂ ਦੱਸੂਗਾ। ਪਰ ਜਿਹੜੀਆਂ ਸਾਡੀਆਂ ਕੋਸ਼ਿਸ਼ਾਂ ਉਹ ਹਮੇਸ਼ਾ ਜਾਰੀ ਰਹਿਣੀਆਂ ਚਾਹੀਦੀਆਂ। ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਜਾਰੀ ਰਹੂਗੀ ਤਾਂ ਉਮੀਦ ਆ ਸਾਡੀ ਜਿਹੜੀ ਉਹ ਵੀ ਬਿਲਕੁਲ ਬਰਕਰਾਰ ਰਹੂਗੀ। ਸੋ ਪਿਛਲੇ ਦਿਨ ਇੱਕ ਚੀਜ਼ ਹੋਰ ਦੇਖੀ ਅਸੀਂ, ਕਿਉਂਕਿ ਇੱਥੇ ਲੋਕਲ ਹੁਣ ਵਿਚਰ ਰਹੇ ਹਾਂ, ਹਰਦੀਪ ਸਿੰਘ ਨਿੱਜਰ ਨੂੰ ਲੈ ਕੇ ਜਾਂ ਖਾਲਿਸਤਾਨ ਦੇ ਮਸਲੇ ਨੂੰ ਲੈ ਕੇ ਅੱਜ ਜਿਹੜੇ ਆਪਣੇ ਇੱਥੇ ਕੈਨੇਡਾ ਦੇ ਵਿੱਚ MP ਬੈਠੇ ਨੇ, ਇਹ ਜਦੋਂ ਵੋਟਾਂ ਮੰਗਦੇ ਨੇ ਤਾਂ ਗੁਰੂ ਘਰਾਂ ਦੀਆਂ ਸਟੇਜਾਂ ਤੇ ਆ ਕੇ ਇਹ ਵੋਟਾਂ ਮੰਗਦੇ ਨੇ ਆਪਣੇ ਬੰਦਿਆਂ ਤੋਂ।
ਪਰ ਹੁਣ ਇਹਨਾਂ ਦਾ ਜਿਹੜਾ ਵਤੀਰਾ ਸਿੱਖ ਕੌਮ ਨੂੰ ਲੈ ਕੇ, ਖਾਲਿਸਤਾਨ ਨੂੰ ਲੈ ਕੇ ਚੁੱਪੀ, ਜਾਂ ਹਰਦੀਪ ਸਿੰਘ ਨਿੱਝਰ ਦੇ ਕੇਸ ਨੂੰ ਲੈ ਕੇ ਇਹਨਾਂ ਦੀ ਚੁੱਪੀ ਆ ਜਿਹੜੀ, ਉਹ ਬੜਾ ਵੱਡਾ ਇੱਕ ਸਵਾਲ ਖੜ੍ਹਾ ਕਰਦੀ ਆ। ਸੋ ਇਹ ਵੋਟਾਂ ਦੁਬਾਰਾ ਫਿਰ ਮੰਗਣ ਆਉਣਗੇ ਆਪਣੇ ਗੁਰੂ ਘਰਾਂ ਦੇ ਵਿੱਚ। ਕੈਨੇਡਾ ਵਾਲਿਆਂ ਨੂੰ ਖਾਸ ਕਰਕੇ ਬੇਨਤੀ ਆ ਭਾਈ, ਇਹਨਾਂ ਤੋਂ ਪੁੱਛਿਓ ਜ਼ਰੂਰ ਕਿ ਤੁਹਾਨੂੰ ਵੋਟਾਂ ਪਾਈਏ ਕਿਉਂ ਅਸੀਂ? ਜੇ ਤੁਸੀਂ ਸਾਡੀ ਗੱਲ ਹੀ ਨਹੀਂ ਕਰਨੀ, ਤੁਹਾਨੂੰ ਵੋਟਾਂ ਪਾਉਣ ਦਾ ਕੀ ਫਾਇਦਾ? ਤੁਹਾਡੇ ਨਾਲੋਂ ਚੰਗੇ ਤਾਂ ਗੋਰੇ ਆ, ਘੱਟੋ ਘੱਟ ਉਹ ਤਾਂ ਗੱਲ ਕਰਦੇ ਆ ਨਾ। ਉਹ ਹਰਦੀਪ ਸਿੰਘ ਨਿੱਝਰ ਦੀ ਗੱਲ ਵੀ ਕਰਦੇ ਆ, ਇੱਥੇ ਜਿਹੜੀ ਇੰਟਰਫੇਰੈਂਸ ਹੋ ਰਹੀ ਉਹਦੀ ਗੱਲ ਵੀ ਕਰਦੇ ਆ। ਪਰ ਇਹ ਜਿੰਨੇ ਪੰਜਾਬੀ ਮੂਲ ਦੇ ਨੇ, ਸੁੱਖ ਧਾਲੀਵਾਲ ਨੂੰ ਛੱਡ ਕੇ, ਸੁੱਖ ਧਾਲੀਵਾਲ ਜ਼ਰੂਰ ਗੱਲ ਕਰਦਾ, ਉਹਤੋਂ ਬਿਨਾਂ ਹੋਰ ਕੋਈ ਵੀ ਗੱਲ ਨਹੀਂ ਕਰ ਰਿਹਾ ਇੱਥੇ। ਸੋ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਗੁਰੂ ਘਰਾਂ ਦੇ ਵਿੱਚ ਆ ਕੇ ਹੱਥ ਜੋੜ ਜੋੜ ਕੇ ਵੋਟਾਂ ਮੰਗਦੇ ਆ ਤੁਹਾਡੇ ਤੋਂ। ਸੋ ਅਗਲੀ ਵਾਰੀ ਸਵਾਲ ਜ਼ਰੂਰ ਪੁੱਛਿਓ ਇਹਨਾਂ ਤੋਂ, ਭਾਈ ਤੁਹਾਨੂੰ ਵੋਟਾਂ ਅਸੀਂ ਕਿਉਂ ਦਈਏ? ਕੀ ਤੁਸੀਂ ਸਾਡੀ ਗੱਲ ਕਰਦੇ ਹੋ? ਸਾਡੀ ਕੌਮ ਦੀ ਗੱਲ ਕਰਦੇ ਹੋ? ਸਾਡੇ ਇੱਥੇ ਬੰਦੇ ਮਾਰੇ ਜਾ ਰਹੇ, ਉਹਨਾਂ ਦੀ ਗੱਲ ਕਰਦੇ ਹੋ? ਨਹੀਂ ਤਾਂ ਇੱਧਰਲੇ ਫਲਸਤੀਨ ਦਾ ਮਸਲਾ ਜਾਂ ਲਟਰਨ ਪਟਰਨ ਜੋ ਵੀ ਹੁੰਦਾ, ਉਹਨਾਂ ਤੇ ਤਾਂ ਬਿਆਨ ਇਹਨਾਂ ਦੇ ਵਾਧੂ ਆ ਜਾਂਦੇ ਆ। ਪਰ ਜਦੋਂ ਗੱਲ ਪੰਜਾਬ ਦੀ ਆਉਂਦੀ ਆ, ਗੱਲ ਖਾਲਿਸਤਾਨ ਦੀ ਆਉਂਦੀ ਆ, ਉੱਥੇ ਬਿਲਕੁਲ ਚੁੱਪ ਕਰ ਜਾਂਦੇ ਆ। ਸੋ ਇੰਨਾ ਵੀ ਨਹੀਂ ਇਹ ਕਹਿ ਸਕਦੇ ਵੀ ਜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਆ, ਇਹਨਾਂ ਦਾ ਇਹ ਜਿਹੜਾ ਕੈਨੇਡਾ ਦੇ ਕਾਨੂੰਨ ਅਨੁਸਾਰ ਇਹਨਾਂ ਦਾ ਅਧਿਕਾਰ ਆ, ਇਹ ਕਰ ਸਕਦੇ ਆ। ਸੋ ਇੰਨੀ ਗੱਲ ਵੀ ਨਹੀਂ ਕਰਦੇ ਉਹ, ਬਿਲਕੁਲ ਭੱਜ ਨਿਕਲਦੇ ਇਹਨਾਂ ਮਸਲਿਆਂ ਦੇ ਉੱਤੋਂ। ਸੋ ਮੈਂ ਜਾਣਾ ਸੀ ਕਿਤੇ ਬਾਹਰ ਹੁਣ, ਸੋ ਇੰਨੀ ਅਪਡੇਟ ਸੀ। ਸੋ ਮਿਲਦੇ ਹਾਂ ਅਗਲੇ ਹਫ਼ਤੇ ਫੇਰ, ਜੇ ਟਾਈਮ ਲੱਗਿਆ ਤਾਂ ਸ਼ੁੱਕਰਵਾਰ ਤੋਂ ਪਹਿਲਾਂ ਵੀ ਆਪਾਂ ਜ਼ਰੂਰ ਰੂਬਰੂ ਹੋਵਾਂਗੇ ਤੁਹਾਡੇ। ਸੋ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।